ਦਿਨੋ ਦਿਨ ਸ਼ਹਿਰ ਦੇ ਵਿੱਚ ਵੱਧ ਰਹੇ ਪ੍ਰਦੂਸ਼ਣ ਦੇ ਪ੍ਰਕੋਪ ਨੂੰ ਰੋਕਣ ਦੇ ਲਈ, ਵਾਤਾਵਰਣ ਨੂੰ ਸ਼ੁੱਧ ਅਤੇ ਤਰੋਤਾਜ਼ਾ ਰੱਖਣ ਦੇ ਲਈ Ludhiana ਦੇ ਸਰਕਟ ਹਾਊਸ ਫਿਰੋਜ਼ਪੁਰ ਰੋਡ ਵਿਖੇ ਨਵਚੇਤਨਾ ਬਾਲ ਭਲਾਈ ਕਮੇਟੀ ਦੀ ਸਮੁੱਚੀ ਟੀਮ ਦੇ ਵੱਲੋਂ 100 ਦੇ ਕਰੀਬ ਪੌਦੇ ਲਗਾਏ ਗਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਵਾਤਾਵਰਣ ਨੂੰ ਸ਼ੁੱਧ ਅਤੇ ਤਰੋਤਾਜ਼ਾ ਰੱਖਣ ਦੇ ਲਈ ਉਹਨਾਂ ਦੀ ਸੰਸਥਾ ਦੇ ਵੱਲੋਂ ਪੌਦੇ ਲਗਾਉਣ ਦਾ ਉਪਰਾਲਾ ਸਮੇਂ-ਸਮੇਂ ਸਿਰ ਕੀਤਾ ਜਾਂਦਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸਾਡੀ ਸੰਸਥਾ ਦੀ ਇੱਕੋ ਇੱਕ ਸੋਚ ਹੈ ਕਿ ਪੌਦੇ ਲਗਾਉਣ ਤੇ ਬਾਅਦ ਜਿੰਨਾ ਚਿਰ ਪੌਦਾ ਪੇੜ ਦਾ ਰੂਪ ਧਾਰ ਨਹੀਂ ਲੈਂਦਾ, ਉਦੋਂ ਤੱਕ ਉਸ ਦੇ ਮੈਂਬਰ ਪੌਦੇ ਦੀ ਪੂਰੀ ਤਰ੍ਹਾਂ ਦੇਖਭਾਲ ਕਰਦੇ ਨੇ। ਉਹਨਾਂ Ludhiana ਵਾਸੀਆਂ ਨੂੰ ਵੀ ਇਹੀ ਅਪੀਲ ਕੀਤੀ ਹੈ।
ਦੇਖੋ, ਨਵਚੇਤਨਾ ਵੱਲੋਂ ਹਮੇਸ਼ਾ ਹੀ ਜਿਹੜਾ ਐਨਵਾਇਰਮੈਂਟ ਦੇ ਉੱਤੇ ਜਾਂ ਜਿਹੜਾ ਸੋਸ਼ਲ ਇਵਲਸ ਨੇ, ਅਵੇਅਰਨੈਸ ਦੇ ਉੱਤੇ ਅਸੀਂ ਕੰਮ ਕਰਦੇ ਹਾਂ ਤੇ ਹਰ ਸਾਲ ਜਿਹੜੀ ਅਸੀਂ ਪਲਾਂਟੇਸ਼ਨ ਦੀ ਡਰਾਈਵ ਸਟਾਰਟ ਕਰਦੇ ਹਾਂ। ਲਾਸਟ ਈਅਰ ਅਸੀਂ ਜਿਹੜੀ 5100 ਪਲਾਂਟਸ ਦਾ ਲੈ ਕੇ ਗਏ ਸੀ ਤੇ ਇਸ ਵਾਰ ਜਿਹੜੀ ਅਸੀਂ ਲੈ ਕੇ ਆਏ ਹਾਂ, ਇਹਦੇ 'ਚ ਅਸੀਂ ਅੱਜ ਸੈਕਿੰਡ ਰਾਊਂਡ ਆ ਸਾਡਾ ਸਰਕਟ ਹਾਊਸ ਦੇ ਵਿੱਚ। ਅੱਜ ਵੀ ਅਸੀਂ 100 ਪਲਾਂਟਸ ਲਗਾਏ ਨੇ ਤੇ ਇਸ ਮਹੀਨੇ ਦਾ ਸਾਡਾ 2100 ਪਲਾਂਟਸ ਲਗਾਉਣ ਦਾ ਜਿਹੜਾ ਟੀਚਾ। ਤੇ ਇਹਦੇ 'ਚ ਅੱਜ ਸਾਡੇ ਕੋਲ ਨਵਚੇਤਨਾ ਦੇ ਸਾਰੇ ਵਿੰਗ, ਜਿਹੜੇ ਜੂਨੀਅਰ ਵਿੰਗ ਨੇ, ਆਰਟਿਸਟ ਵਿੰਗ ਆ, ਸੀਨੀਅਰ ਸਿਟੀਜ਼ਨ ਕਾਉਂਸਲ ਆ, ਵੂਮਨ ਫਰੰਟ ਆ, ਜੂਨੀਅਰ ਵਿੰਗ ਬੱਚੇ ਜਿਹੜੇ ਸਕੂਲ ਗੋਇੰਗ ਨੇ, ਸਾਰਿਆਂ ਵੱਲੋਂ ਇੱਕ ਪਲੇਟਫਾਰਮ ਦੇ ਉੱਤੇ ਆ ਕੇ ਜਿਹੜੀ ਇੱਕ ਡਰਾਈਵ ਸਟਾਰਟ ਕੀਤੀ ਗਈ ਵੀ ਪਲਾਂਟਸ ਜਿਹੜੇ ਵਧੀਆ ਨਿੰਮਾਂ ਲਾਈਆਂ ਨੇ ਅਸੀਂ ਜਾਂ ਹੋਰ ਟਾਹਲੀਆਂ ਦੇ ਪਲਾਂਟ ਲਗਾਏ ਨੇ। ਮਕਸਦ ਇਹੀ ਹੁੰਦਾ ਵੀ ਜਿੱਥੇ ਅਸੀਂ ਰੁੱਖ ਬਚਾਉਣ ਦੀ ਗੱਲ ਕਰਦੇ ਹਾਂ, ਉੱਥੇ ਰੁੱਖ ਵੀ ਲਗਾਉਣੇ ਨੇ ਤੇ ਨਾਲ ਉਹਨਾਂ ਦੀ ਕੇਅਰ ਵੀ ਕਰਨੀ ਆ। ਲਾਸਟ ਮੰਥ ਅਸੀਂ ਜਿਹੜੇ ਰੁੱਖ ਸੁੱਕ ਰਹੇ ਸੀ, ਅਸੀਂ ਗਲਾਡਾ ਨਾਲ ਤੇ ਡੀਸੀ Ludhiana ਨਾਲ ਅਸੀਂ ਸੰਪਰਕ ਕਰਕੇ ਜਿਹੜਾ ਉਹਨਾਂ ਨੂੰ ਜਿਹੜਾ ਟ੍ਰੀਟਮੈਂਟ ਸਟਾਰਟ ਕਰਵਾਇਆ। ਇਹ ਨਹੀਂ ਹੈ ਵੀ ਅੱਜ ਅਸੀਂ 100 ਪਲਾਂਟ ਲਾਇਆ ਤੇ 100 ਸੁੱਕ ਗਿਆ। ਨਵ ਚੇਤਨਾ ਵੱਲੋਂ ਹਮੇਸ਼ਾ ਉਹੀ ਸਪੌਟ ਸਿਲੈਕਟ ਕੀਤਾ ਜਾਂਦਾ ਜਿੱਥੇ ਪਲਾਂਟ ਸੇਫ ਨੇ, ਵੀ ਆਉਣ ਵਾਲੇ ਟਾਈਮ 'ਚ ਉਹਨਾਂ ਦੀ ਗਰੋਥ ਵੀ ਹੋਊਗੀ ਤੇ ਡੈਮੇਜ ਨਾ ਹੋਣ ਉਹ।
ਦੇਖ ਰਹੇ ਵੀ ਕਿਤੇ ਬਰਸਾਤੀ ਟਾਈਮ ਚੱਲ ਰਿਹਾ ਕਹਿੰਦਾ ਲੋਕਾਂ ਨੂੰ।
ਤੇ ਹੁਣ ਬਰਸਾਤੀ ਆ, ਜਿਵੇਂ ਦੇਖ ਰਹੇ ਹੋ ਸਰਕਟ ਹਾਊਸ ਦੇ ਵਿੱਚ ਬੜਾ ਵਧੀਆ ਐਨਵਾਇਰਮੈਂਟ ਆ। ਉਰੇ ਅੱਜ 100 ਪਲਾਂਟ ਲਗਾਇਆ, ਇਹਨਾਂ ਨੂੰ ਅਸੀਂ ਪਾਣੀ ਦੀ ਪਾਈਪ ਤੱਕ, ਗਾਰਡਨਰ ਤੱਕ ਵੀ ਪ੍ਰੋਵਾਈਡ ਕਰਾਂਗੇ ਵੀ ਇਹ 2 ਸਾਲ ਤੱਕ ਇਹਨਾਂ ਦੀ ਕੇਅਰ ਹੋਊਗੀ, ਵੀ ਆਉਣ ਵਾਲੇ ਟਾਈਮ 'ਚ ਜਿਹੜੇ ਇਹ ਅੱਜ ਵੱਡੇ ਦਰਖਤਾਂ ਥੱਲੇ ਅਸੀਂ ਖੜ੍ਹੇ ਹਾਂ, ਵੀ 2 ਸਾਲ ਬਾਅਦ ਅਸੀਂ ਇਹਨਾਂ ਦਰਖਤਾਂ ਥੱਲੇ ਖੜ੍ਹ ਕੇ ਕੋਈ ਇਵੈਂਟ ਜਾਂ ਅਸੀਂ ਕੋਈ ਮੀਟਿੰਗ ਕਰ ਸਕਦੇ ਹਾਂ।
हम यहाँ पे सर्किट हाउस में सारे एकत्रित हुए हैं। यहाँ पे नवचेतना की सारी टीम है, बच्चों से लेके बड़ों से लेके सारे सारे विंग के यहाँ पे जो लोग हैं वो यहाँ एकत्रित हुए हैं। हम यहाँ पे प्लांटेशन की एक नई सीरीज़ शुरू कर रहे हैं। प्लांटेशन हम कर रहे हैं, जैसे आप सब जानते हैं कि पेड़ जो है वो वातावरण को शुद्ध रखते हैं और हमारे भी कई हमारी बीमारियों को दूर करते हैं। तो हमारा संदेश सबको यही है कि ज़्यादा से ज़्यादा पेड़ लगाएं। पेड़ लगाने से हमें शुद्धता तो मिलती ही है और साथ ही साथ वातावरण भी शुद्ध रहता है।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।